ਪਾਤਸ਼ਾਹ ਨੇ ਜਪਜੀ ਸਾਹਿਬ ਅੰਦਰ ਬਚਨ ਕਿਹਾ, ਭਾਈ ਤੂੰ ਭਾਵੇਂ ਗਾਉਣ ਵਾਲਾ ਹੈ, ਭਾਵੇਂ ਸੁਣਨ ਵਾਲਾ ਹੈ, ਇੱਕ ਮਨੋਰਥ ਹੈ, ਤੇਰੇ ਅੰਦਰ ਭਾਉ ਪੈਦਾ ਹੋਵੇ, ਗੁਰੂ ਦੇ ਪ੍ਰਤੀ ਪ੍ਰੇਮ ਪੈਦਾ ਹੋਵੇ, ਫਿਰ ਤੈਨੂੰ ਕੋਈ ਪ੍ਰਾਪਤੀ ਹੋਏਗੀ। ਜੇ ਭਾਉ ਤੇ ਪ੍ਰੇਮ ਨਾ ਨਾ ਪੈਦਾ ਹੋਇਆ, ਕੁਝ ਵੀ ਨਹੀਂ ਪ੍ਰਾਪਤ ਹੋਏਗਾ। ਮੈਂ ਸਵੇਰੇ ਵੀ ਬੇਨਤੀ ਕੀਤੀ ਦਰਬਾਰ ਸਾਹਿਬ ਤੋਂ, ਜਪਜੀ ਸਾਹਿਬ ਵਿੱਚ ਤੁਸੀਂ ਇਹ ਪੜ੍ਹਦੇ ਹੋ, ਗਾਉਣ ਵਾਲੇ ਦਾ ਉਦੋਂ ਗਾਉਣਾ ਸਿਫਤ ਸਲਾਹ ਕੀਤੀ ਸਫਲ ਹੈ, ਜਪਣ ਵਾਲੇ ਦਾ, ਸੁਣਨ ਵਾਲੇ ਦਾ ਉਦੋਂ ਸੁਣਿਆ ਪ੍ਰਵਾਨ ਹੈ ਜਦੋਂ ਸੁਣਨ ਵਾਲੇ ਦੇ ਅੰਦਰ ਪ੍ਰੇਮ ਪੈਦਾ ਹੋ ਜਾਏ। ਜਿਹਨੂੰ ਮਹਾਰਾਜ ਕਹਿੰਦੇ ਗਾਵੀਐ ਸੁਣੀਐ ਮਨ ਰਖੀਐ ਭਾਉ। ਪੜੋ, ਗਾਵੀਐ ਸੁਣੀਐ ਮਨ ਰਖੀਐ। ਗਾਉਣ ਵਾਲਾ ਹੋਵੇ, ਸੁਣਨ ਵਾਲਾ ਹੋਵੇ, ਭਾਉ ਪੈਦਾ ਹੋਵੇ। ਜੇ ਪ੍ਰੇਮ ਨਹੀਂ ਪੈਦਾ ਹੋ ਰਿਹਾ ਗੁਰੂ ਨਾਲ ਤਾਂ ਸਾਹ।